ਅੱਜ ਅਸੀਂ ਪਹੁੰਚੇ ਹਾਂ ਪੰਜਾਬ ਡਿਸਟ੍ਰਿਕਟ ਫਿਰੋਜ਼ਪੁਰ, ਪਿੰਡ ਪੰਜੇ ਕੇ ਉਤਾੜ, ਜਿੱਥੇ ਕਿ ਇੱਕ ਬੜੀ ਹੀ ਅਲੱਗ ਗੱਲ ਦੇਖਣ ਨੂੰ ਮਿਲੀ, ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਣ ਵਾਸਤੇ ਇੱਥੇ ਪਹੁੰਚੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਬਹੁਤ ਲੰਗਰ ਲਗਾਏ ਜਾਂਦੇ ਹਨ। ਅਸੀਂ ਜਾਣਦੇ ਹਾਂ ਸਿੱਖ ਧਰਮ ਦੇਵੀ ਦੇਵਤਿਆਂ ਵਾਸਤੇ ਹਰੇਕ ਧ- ਧਰਮ ਮੰਦਰ ਲਗਾ ਰਿਹਾ, ਹਰੇਕ ਦੇਵੀ ਦੇਵਤਾ ਦੇ ਨਾਮ 'ਤੇ ਲੰਗਰ ਚਲਾਏ ਜਾ ਰਹੇ ਆ, ਬਰਸੀਆਂ ਮਨਾਈਆਂ ਜਾ ਰਹੀਆਂ, ਜਿਹੜੇ ਪ੍ਰਗਟ ਦਿਵਸ ਮਨਾਏ ਜਾ ਰਹੇ ਆ। ਬਟ ਕੀ ਹੈ ਵੀ ਪੰਜੇ ਕੇ ਉਤਾੜ ਦੇ ਵਿੱਚ ਇੱਕ ਐਸਾ ਹੋ ਰਿਹਾ ਹੈ ਜਿਹੜਾ ਕਦੀ ਕਿਤੇ ਨਹੀਂ ਹੋਇਆ। ਅਸੀਂ ਇਹ ਕਹਿ ਸਕਦੇ ਹਾਂ ਵੀ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਿਰਫ ਪੰਜੇ ਕੇ ਉਤਾੜ ਹੈ ਜਿੱਥੇ ਸ਼- ਸ਼ਮਸ਼ਾਨ ਘਾਟ ਵਿੱਚ ਸ- ਸਵਰਗਧਾਮ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਸ਼ਮਸ਼ਾਨ ਘਾਟ ਦੇ ਨਾਲ ਹੀ ਸ਼ਨੀ ਮੰਦਿਰ ਸਥਿਤ ਹੈ ਜਿੱਥੇ ਲੰਗਰ ਲਗਾਇਆ ਜਾ ਰਿਹਾ ਹੈ। ਆਓ ਮਿਲਦੇ ਹਾਂ ਸ਼ਮਸ਼ਾਨ ਘਾਟ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਰਕੇਸ਼ ਕੁਮਾਰ ਮੁਠਨੇਜਾ ਜੀ ਅਤੇ ਬਾਕੀ ਮੈਂਬਰਾਂ ਨੂੰ, ਤੇ ਅਸੀਂ ਜੇ ਜਾਣਦੇ ਹਾਂ ਵੀ ਇੱਥੇ ਲੰਗਰ ਕਿਉਂ ਲਗਾਇਆ ਜਾ ਰਿਹਾ ਤੇ ਇਹਦਾ ਕੀ ਵਾਧਾ ਹੈ। ਆਵਾਂਗੇ। ਇਹ ਸ਼ਮਸ਼ਾਨ ਘਾਟ ਹੈ, ਇਹਦੇ ਨਾਲ ਹੀ ਇੱਧਰ ਸ਼ਨੀ ਮੰਦਿਰ ਹੈ। ਸ਼ਨੀ ਮੰਦਿਰ ਦੇ ਵਿੱਚ ਸਾਹਮਣੇ ਸ਼ਨੀ ਦੇਵ ਮਹਾਰਾਜ ਜੀ ਮੌਜੂਦ ਹਨ, ਜਿਨ੍ਹਾਂ ਨਾਲ ਅੱਜ ਅਸੀਂ ਇੱਥੋਂ ਦੇ ਵੈਲਫੇਅਰ ਸੁਸਾਇਟੀ ਨਾਲ ਗੱਲ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਜੀ।
ਇਹ ਵੈਸੇ ਇੱਕ ਅਲੱਗ ਗੱਲ ਹੈ ਕਿ ਸ਼ਮਸ਼ਾਨ ਘਾਟ ਦੇ ਸ਼ਮਸ਼ਾਨ ਘਾਟ ਦੇ ਵਿੱਚ ਲੰਗਰ ਲਗਾਇਆ ਜਾਣਾ, ਜਦੋਂ ਕਿ ਅਸੀਂ ਕਹਿ ਕਹਿ ਦਈਏ ਵੀ ਪੂਰੇ ਪੰਜਾਬ ਦੇ ਵਿੱਚ ਵੀ ਮੈਨੂੰ ਨਹੀਂ ਮੇਰੇ ਯਾਦ ਵੀ ਕਿਤੇ ਹੋਇਆ ਹੋਵੇਗਾ, ਜੇ ਇੰਨਾ ਵੱਡਾ ਨਾ ਕਹੀਏ ਤਾਂ ਪੂਰੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਇਹ ਪਹਿਲੀ ਜਗ੍ਹਾ ਹੈ। ਇਹ ਜਿਹੜਾ ਇਹ ਤੁਹਾਡੇ ਦਿਲ ਵਿੱਚ ਖਿਆਲ ਕਿਸ ਤਰ੍ਹਾਂ ਆਇਆ ਤੇ ਇਹਦੇ ਵਿੱਚ ਕੀ ਤੁਸੀਂ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਕੀ ਕਰ ਰਹੇ ਹੋ?
ਸਭ ਤੋਂ ਪਹਿਲੇ ਤਾਂ ਧੰਨਵਾਦ ਤੁਹਾਡਾ ਚੰਦਨ ਜੀ, ਨਿਊਜ਼ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਇੱਥੋਂ ਤੱਕ ਸਾਡੇ ਕੋਲ ਆ ਕੇ ਪਹੁੰਚ ਕੀਤੀ ਹੈ, ਜਾਇਜ਼ਾ ਲਿਆ। ਇਸ ਤਰ੍ਹਾਂ ਵੀ ਅਸੀਂ ਦੋ ਹਜ਼ਾਰ ਵੀਹ 'ਚ ਇਹ ਕਮੇਟੀ ਬਣਾਈ ਸੀ, ਰਜਿਸਟਰਡ ਕਰਾਈ ਸੀ ਸਵਰਗਧਾਮ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਨਾਂ 'ਤੇ। ਕਾਫੀ ਸਮੇਂ ਤੋਂ ਹਰ ਇੱਕ ਪਿੰਡ ਵਿੱਚ ਸ਼ਮਸ਼ਾਨ ਘਾਟ ਸ਼ਹਿਰਾਂ ਵਿੱਚ ਬਣੇ ਹੋਏ ਹਨ, ਪਰ ਅਸੀਂ ਇਹ ਸੋਚ ਕੇ ਬਣਾਈ ਸੀ ਕਮੇਟੀ ਕਿ ਅਸੀਂ ਲੋਕਾਂ ਦੇ ਭਲਾਈ ਦੇ ਕੰਮ ਹੀ ਕਰਨੇ ਨੇ ਇੱਥੇ। ਔਰ ਕਮੇਟੀ ਬਣਨ ਤੋਂ ਨਾਲ ਦੀ ਨਾਲ ਅਸੀਂ ਸੋਚਿਆ ਕਿ ਇੱਥੇ ਇੱਕ ਮੰਦਿਰ ਬਣਵਾ ਦਿੱਤਾ ਜਾਵੇ, ਕਿਉਂਕਿ ਇੱਥੇ ਪੂਰੇ ਇਲਾਕੇ 'ਚ ਗੁਰੂ ਹਰਸਹਾਏ ਜਾਂ ਜਲਾਲਾਬਾਦ ਲੋਕਾਂ ਨੂੰ ਸ਼ਨੀ ਮੰਦਿਰ, ਸ਼ਨੀ ਦੇਵ ਦਾ ਜੋ ਪੂਜਾ ਕਰਨ ਵਾਸਤੇ ਜਾਣਾ ਪੈਂਦਾ ਸੀ। ਇਸ ਕਰਕੇ ਅਸੀਂ ਸਵਰਗ ਧਾਮ ਦੇ ਗੇਟ ਦੇ ਬਿਲਕੁਲ ਨਾਲ ਸਵਰਗ ਸ਼ਨੀ ਮੰਦਿਰ ਬਣਵਾਇਆ, ਜਿੱਥੇ ਅੱਜ ਰੌਣਕਾਂ ਲੱਗੀਆਂ, ਤੁਸੀਂ ਦੇਖ ਹੀ ਰਹੇ ਹੋ। ਬਹੁਤ ਪਬਲਿਕ ਆਉਂਦੀ ਹੈ। ਹਰ ਸ਼ਨੀਵਾਰ ਇੱਥੇ ਲੰਗਰ ਲੱਗਦਾ ਹੈ। ਹਰ ਸ਼ਨੀਵਾਰ ਸਵੇਰੇ ਸੁਬਾਹ ਮਤਲਬ ਸਾਢੇ ਸੱਤ ਵਜੇ ਦੇ ਕਰੀਬ ਕਰੀਬ ਸੰਗਤ ਨੂੰ ਹਲਵੇ ਛੋਲਿਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ ਬਾਬਾ ਜੀ ਦਾ ਭੋਗ ਲਗਾ ਕੇ, ਔਰ ਬਾਬਾ ਜੀ ਦੇ ਆਸ਼ੀਰਵਾਦ ਨਾਲ ਦਿਨੋਂ ਦਿਨ ਸੰਗਤ ਵੱਧ ਰਹੀ ਹੈ। ਔਰ ਜੋ ਤੁਸੀਂ ਪਿੰਡਾਂ 'ਚ ਸ਼ਮਸ਼ਾਨ ਘਾਟਾਂ ਦੇ ਹਾਲਾਤ ਦੇਖੇ ਨੇ, ਇੱਕ ਇਹ ਸ਼ੌਂਕ ਹੀ ਹੁੰਦਾ ਜਾਂ ਇਹ ਸਮਝ ਲਓ ਕਿ ਸਾਡੀ ਇੱਛਾ ਸੀ ਵੀ ਜੋ ਪ੍ਰਾਣੀ ਆਉਂਦਾ, ਜੋ ਲੋਕ ਬਾਹਰੋਂ ਆਉਂਦੇ ਨੇ, ਉਹਨਾਂ ਦਾ ਵਧੀਆ ਸਵਾਗਤ ਹੋਵੇ, ਉਹਨਾਂ ਨੂੰ ਵਧੀਆ ਸਾਫ਼ ਸਫਾਈ ਵਾਲੀ ਜਗ੍ਹਾ ਮਿਲੇ।
ਨਹੀਂ, ਇਹ ਗੱਲ ਤਾਂ ਮੈਨੂੰ ਤੁਹਾਡੀ ਬਹੁਤ ਵਧੀਆ ਲੱਗੀ ਵੀ ਤੁਸੀਂ ਇਹ ਜਿਹੜੇ ਸ਼ਮਸ਼ਾਨ ਘਾਟ ਵੀ ਬਹੁਤ ਵਧੀਆ ਤਰੀਕੇ ਨਾਲ ਬਣਾਇਆ। ਅਸੀਂ ਪਿੱਛੇ ਜਾ ਕੇ ਦੇਖਿਆ ਸ਼ਨੀ ਮੰਦਿਰ ਵੀ ਸ਼ਮਸ਼ਾਨ ਘਾਟ ਦੇ। ਇੱਕ ਗੱਲ ਹੋਰ ਤੁਹਾਨੂੰ ਛੋਟੀ ਜਿਹੀ ਪੁੱਛਣਾ ਚਾਹਾਂਗਾ, ਆਮ ਸ਼ਮਸ਼ਾਨ ਘਾਟ ਦੇ ਵਿੱਚ ਲੇਡੀਜ਼ ਨਹੀਂ ਆਉਂਦੀਆਂ, ਪਰ ਇੱਥੇ ਜਿਹੜੀ ਹੈ ਲੇਡੀਜ਼ ਸ਼ਨੀ ਮੰਦਿਰ 'ਤੇ ਵੀ ਆ ਰਹੀਆਂ, ਅੰਦਰ ਵੀ ਜਾ ਰਹੀਆਂ ਨੇ ਲੰਗਰ ਛਕਣ ਵਾਸਤੇ। ਇਸ ਤਰ੍ਹਾਂ ਦੀ ਕੀ ਕੋਈ ਰੋਕਥਾਮ ਨਹੀਂ ਹੈ ਜਾਂ ਕਿ ਇਹਦੇ ਵਿੱਚ ਕੀ ਕਹਿਣਾ ਚਾਹੋਗੇ?
ਜਦੋਂ ਅਸੀਂ ਸਵਰਗ ਧਾਮ ਸੋਸ਼ਲ ਵੈਲਫੇਅਰ ਸੁਸਾਇਟੀ ਬਣਾਈ ਸੀ, ਕਮੇਟੀ ਰਜਿਸਟਰਡ ਕਰਾਈ ਸੀ, ਅਸੀਂ ਇਹ ਸੋਚ ਕੇ ਬਣਾਈ ਸੀ ਕਿ ਲੋਕ ਇੱਥੇ ਸ਼ੌਂਕ ਨਾਲ ਆਉਣ, ਲੇਡੀਜ਼ ਆਉਣ ਜਾਂ ਜੈਂਟਸ ਆਉਣ, ਲੋਕਾਂ ਨੂੰ ਇੰਝ ਨਾ ਲੱਗੇ ਵੀ ਅਸੀਂ ਸ਼ਮਸ਼ਾਨ ਘਾਟ ਚੱਲੇ ਹਾਂ। ਇਸ ਕਰਕੇ ਅਸੀਂ ਇਸ ਦਾ ਨਾਮ ਵੀ ਸਵਰਗ ਧਾਮ ਸੋਸ਼ਲ ਵੈਲਫੇਅਰ ਸੁਸਾਇਟੀ ਰੱਖਿਆ ਔਰ ਇਸ ਸ਼ਮਸ਼ਾਨ ਘਾਟ ਦਾ ਨਾਮ ਹੈ ਸਵਰਗ ਧਾਮ। ਲੋਕ ਇਸ ਨੂੰ ਸਵਰਗ ਧਾਮ ਸਮਝ ਕੇ ਹੀ ਆਉਂਦੇ ਨੇ। ਤੁਸੀਂ ਅੰਦਰ ਜਾ ਕੇ ਸਾਰੇ ਦ੍ਰਿਸ਼ ਦਿਖਾਓ, ਦੇਖੋ ਆਪ ਵੀ, ਤੁਹਾਨੂੰ ਐਵੇਂ ਲੱਗੇਗਾ ਵੀ ਇਹ ਸ਼ਮਸ਼ਾਨ ਘਾਟ ਨਹੀਂ, ਇੱਕ ਘੁੰਮਣ ਦੀ ਪਾਰਕ ਵਾਲੀ ਜਗ੍ਹਾ ਜਿਹਦੇ 'ਚ ਸ਼ੌਂਕ ਨਾਲ ਲੋਕ ਆਉਂਦੇ ਨੇ। ਕਿਸੇ ਨੂੰ ਇਹ ਵਿਚਾਰ ਨਹੀਂ, ਕਿਸੇ ਨੂੰ ਇਸ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ ਵੀ ਅਸੀਂ ਸ਼ਮਸ਼ਾਨ ਘਾਟ 'ਚ ਚੱਲੇ ਹਾਂ। ਅਸੀਂ ਆਪ ਵੀ ਖੁਦ ਦਿਨ 'ਚ ਦੋ ਤਿੰਨ ਚੱਕਰ ਲਾਉਂਦੇ ਹਾਂ, ਸਵੇਰੇ ਵੀ ਘੰਟਾ ਦੋ ਰਹਿੰਦੇ ਹਰ ਰੋਜ਼ ਬਿਨਾਂ ਨਾਗਾ, ਔਰ ਸਾਡੇ ਸੇਵਾਦਾਰਾਂ ਦੀ ਸਹਿਯੋਗ ਨਾਲ ਔਰ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੁਛ ਹੋਇਆ।
ਜਿਵੇਂ ਕਿ ਤੁਸੀਂ ਦੱਸਿਆ, ਤੁਹਾਡੇ ਵਿਚਾਰ ਸੁਣ ਕੇ ਬਹੁਤ ਵਧੀਆ ਲੱਗਿਆ। ਤੁਸੀਂ ਆਸ-ਪਾਸ ਦੇ ਪਿੰਡਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਸ-ਪਾਸ ਦੇ ਪਿੰਡਾਂ ਨੂੰ ਮੈਸੇਜ ਇਹੀ ਦੇਣਾ ਚਾਹਾਂਗੇ, ਜੋ ਲੋਕ ਸਮਝਦੇ ਹਨ ਕਿ ਪ੍ਰਾਣੀ ਆਇਆ, ਆਪਾਂ ਉਸ ਦਾ ਸੰਸਕਾਰ ਕਰ ਦਿੱਤਾ ਤਾਂ ਘਰੋਂ ਘਰ ਚਲੇ ਗਏ, ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਸਾਨੂੰ ਉੱਥੇ ਜਿਹੜੇ ਬਾਹਰੋਂ ਸੰਗਤ ਆਉਂਦੀ ਹੈ, ਰਿਸ਼ਤੇਦਾਰ, ਸੱਜਣ ਮਿੱਤਰ, ਉਹਨਾਂ ਦੇ ਬੈਠਣ ਨੂੰ ਔਰ ਉਹਨਾਂ ਦੇ ਆਉਣ ਜਾਣ ਵਾਸਤੇ ਪੂਰੀ ਸਹੂਲਤ ਹੋਣੀ ਚਾਹੀਦੀ। ਗਰਮੀਆਂ ਦੇ ਟਾਈਮ 'ਤੇ ਉਹਨਾਂ ਨੂੰ ਠੰਡਾ ਪਾਣੀ ਮਿਲੇ ਔਰ ਬੈਠਣ ਦੀ ਜਗ੍ਹਾ ਸਾਫ਼ ਸਫਾਈ ਹੋਵੇ, ਮੈਟ ਵਗੈਰਾ ਲੱਗੇ ਹੋਣ, ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ।
ਇੱਕ ਗੱਲ ਤੁਸੀਂ ਹੋਰ ਵਿੱਚ ਕਹੀ ਕਿ ਤੁਸੀਂ ਜਿਹੜੇ ਸਮਾਜ ਭਲਾਈ ਵਾਸਤੇ, ਤੇ ਇਹਦੇ ਵਿੱਚ ਤੁਸੀਂ ਕੀ ਕੀ ਸਮਾਜ ਭਲਾਈ ਕਰ ਰਹੇ ਹੋ ਜੀ?
ਸਮਾਜ ਭਲਾਈ ਦੇ ਜਿਵੇਂ ਕੋਈ ਗਰੀਬ ਬੱਚਿਆਂ ਦੀ ਕੋਈ ਸਹਾਇਤਾ ਕਰ ਦੇਣੀ, ਔਰ ਹੁਣ ਸਾਡਾ ਵਿਚਾਰ ਹੈ ਕਿ ਕਿਸੇ ਗਰੀਬ ਲੜਕੀਆਂ ਦੀ ਸ਼ਾਦੀ ਦਾ ਵੀ ਕੋਈ ਨਾ ਕੋਈ ਪ੍ਰੋਗਰਾਮ ਬਣਾਵਾਂਗੇ। ਜਿਵੇਂ ਜਿਵੇਂ ਕੋਈ ਕੋਈ ਬਜ਼ੁਰਗ ਹੈ, ਕੋਈ ਇਲਾਜ ਅਧੀਨ ਹੈ, ਉਹਨਾਂ ਦਾ ਥੋੜ੍ਹਾ ਬਹੁਤਾ ਜਿੰਨੀ ਸਾਡੇ ਕੋਲ ਮਦਦ ਹੁੰਦੀ ਹੈ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ।
ਜਿੰਨਾ ਕੋ ਦਾਨ ਇਕੱਠਾ ਹੁੰਦਾ ਉਹ ਅਸੀਂ ਉਹਨਾਂ 'ਤੇ ਲਾ ਦਿੰਦੇ ਹਾਂ।
ਅਤੇ ਹੁਣ ਗੱਲ ਕਰਦੇ ਹਾਂ ਸਵਰਗਧਾਮ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨਾਲ। ਜਿਵੇਂ ਕਿ ਅਸੀਂ ਆਪਣੇ ਸੱਜੇ ਹੱਥ 'ਤੇ ਰੋਸ਼ਨ ਲਾਲ ਜੀ ਨੂੰ ਦੇਖ ਰਹੇ ਹਾਂ, ਜੋ ਕਿ ਇੱਕ ਦੁੱਧ ਦਾ ਕੰਮ ਕਰਦੇ ਹਨ ਅਤੇ ਪਿਛਲੇ ਕਾਫੀ ਸਮੇਂ ਤੋਂ ਰਾਮਲੀਲਾ ਦੇ ਉੱਪਰ ਰਾਮ ਦਾ ਰੋਲ ਨਿਭਾ ਰਹੇ ਹਨ। ਇਹਨਾਂ ਨੂੰ ਮਿਲ ਕੇ ਇਹਨਾਂ ਦੇ ਵਿਚਾਰ ਜਾਣਦੇ ਹਾਂ ਅਤੇ ਇਹਨਾਂ ਨਾਲ ਬਾਕੀ ਗੱਲਬਾਤ ਕਰਦੇ ਹਾਂ। ਨਮਸਕਾਰ।
ਨਮਸਕਾਰ ਜੀ।
ਤੁਸੀਂ ਇੱਥੇ ਸੇ ਸੁਸਾਇਟੀ ਦੇ ਮੈਂਬਰ ਹੋ। ਇੱਥੇ ਬਹੁਤ ਵਧੀਆ ਜਿਸ ਤਰ੍ਹਾਂ ਸ਼ਮਸ਼ਾਨ ਘਾਟ ਦੇ ਅੰਦਰ ਜਿਵੇਂ ਉਹਨੂੰ ਸ਼ਮਸ਼ਾਨ ਘਾਟ ਛੱਡ ਕੇ ਸੋਸ਼ਲ ਧਾਮ ਵੈਲਫੇਅਰ ਸੁਸਾਇਟੀ ਬਣਾਇਆ ਗਿਆ ਹੈ, ਉਹਦਾ ਅੰਦਰ ਲੁੱਕ ਵੀ ਬਹੁਤ ਵਧੀਆ, ਅਸੀਂ ਵੀ ਦੇਖਾਂਗੇ ਅਤੇ ਆਪਣੀ ਸੰਗਤ ਨੂੰ ਦਿਖਾਵਾਂਗੇ। ਤੁਸੀਂ ਇਸ ਬਾਰੇ ਕੀ ਅਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਰੋਸ਼ਨ ਲਾਲ ਜੀ, ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ ਹੋ ਸੁਸਾਇਟੀ ਬਾਰੇ?
ਚੰਦਨ ਜੀ, ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਹੀ ਰਹੇ ਹੋ ਸਵ ਸਵਰਗਧਾਮ ਸੋਸ਼ਲ ਵੈਲਫੇਅਰ ਸੁਸਾਇਟੀ ਤੁਹਾਡੇ ਸਾਹਮਣੇ, ਤੁਸੀਂ ਅੰਦਰ ਜਾ ਕੇ ਦੇਖਿਆ ਹੀ ਹੋਵੇਗਾ। ਇਹ ਤੁਸੀਂ ਮੰਦਿਰ ਦੇਖ ਰਹੇ ਜੇ, ਇਹ ਸਾਰਾ ਅਸੀਂ ਕੁਛ ਨਹੀਂ ਕਰ ਰਹੇ ਜੀ, ਇਹ ਸਾਰਾ ਪਿੰਡ ਦੇ ਸਹਿਯੋਗ ਨਾਲ, ਪਿੰਡ ਦੇ ਦਾਨੀ ਸੱਜਣਾ ਨਾਲ, ਸਾਰਿਆਂ ਦੇ ਸਹਿਮਤੀ ਨਾਲ ਇਹ ਕੰਮ ਜੋ ਵਿਕਾਸ ਤੇ ਤੁਹਾਡੇ ਸਾਹਮਣੇ। ਅਸੀਂ ਤਾਂ ਸਿਰਫ ਸੇਵਾ ਕਰਨ ਆਉਂਦੇ ਹਾਂ ਜੀ।
ਇਹਨਾਂ ਦੇ ਵਿਚਾਰ ਜਾਣ ਕੇ ਬਹੁਤ ਵਧੀਆ ਲੱਗਿਆ। ਇਹਨਾਂ ਦੇ ਨਾਲ ਹੀ ਅਸੀਂ ਜਿਵੇਂ ਇਸ ਤਰ੍ਹਾਂ ਕਿ ਜਾਣਦੇ ਹਾਂ, ਪੰਜਾਬ ਇੱਕ ਯੂਥ ਜਿਹੜਾ ਪ੍ਰਦੇਸ਼ ਹੈ ਜਿੱਥੇ ਸਭ ਤੋਂ ਵੱਧ ਯੰਗ ਲੋਕ ਹੈ, ਅਤੇ ਸਾਡੇ ਨਾਲ ਯੂਥ ਸੁਭਾਸ਼ ਚੰਦਰ ਜੀ ਖੜ੍ਹੇ ਹਨ, ਇਹਨਾਂ ਨਾਲ ਬਾਤ ਕਰ ਰਹੇ ਹਾਂ। ਨਮਸਕਾਰ ਜੀ।
ਨਮਸਕਾਰ ਜੀ।
ਤੁਸੀਂ ਇਸ ਵੈਲਫੇਅਰ ਸੁਸਾਇਟੀ ਵਿੱਚ ਆ ਕੇ ਕੀ ਮਹਿਸੂਸ ਕਰਦੇ ਹੋ ਅਤੇ ਲੋਕਾਂ ਨੂੰ ਇਸ ਦਾ ਕੀ ਬੈਨੀਫਿਟ ਮਿਲ ਰਿਹਾ?
ਦੇਖੋ ਚੰਦਨ ਜੀ, ਅਗਰ ਆਪਾਂ ਇਸ ਸੁਸਾਇਟੀ ਦੀ ਗੱਲ ਕਰੀਏ, ਜਿਸ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ, ਅਗਰ ਇਸ ਜਗ੍ਹਾ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਦੌਰ ਚੱਲ ਰਿਹਾ ਨਾ ਧਰਮ ਦੇ ਨਾਂ 'ਤੇ, ਅਗਰ ਆਪਾਂ ਗੱਲ ਕਰੀਏ ਤਾਂ ਮੰਦਰ ਬਹੁਤ ਬਣ ਰਹੇ ਨੇ, ਗੁਰਦੁਆਰਾ ਸਾਹਿਬ ਬਹੁਤ ਬਣ ਰਹੇ ਨੇ। ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਪਰ ਕਦੇ ਵੀ ਤੁਹਾਨੂੰ ਕਿਸੇ ਵੀ ਪਿੰਡ ਦੇ ਵਿੱਚ ਜਾਂ ਕਿਸੇ ਜਗ੍ਹਾ 'ਤੇ ਸ਼ਮਸ਼ਾਨ ਘਾਟ ਇੱਕ ਤੋਂ ਜ਼ਿਆਦਾ ਨਹੀਂ ਮਿਲਣਗੇ। ਕਿਉਂ? ਕਿਉਂਕਿ ਇੱਥੇ ਸਭ ਨੇ ਆਉਣਾ, ਹਿੰਦੂ ਵੀ ਇੱਥੇ ਆਏਗਾ, ਸਿੱਖ ਵੀ ਇੱਥੇ ਆਏਗਾ, ਹਰੇਕ ਜਾਤੀ ਦਾ ਪਰਸਨ ਅਖੀਰਲੀ ਜਿਹੜਾ ਘਰ ਹੈ, ਆਖਰੀ ਘਰ ਹੈ, ਉਹ ਇੱਥੇ ਹੋਏਗਾ ਔਰ ਇੱਥੇ ਸਭ ਨੂੰ ਮਿਲ ਜੁਲ ਕੇ ਸਹਿਯੋਗ ਕਰਨਾ ਚਾਹੀਦਾ ਹੈ। ਮੇਰੇ ਖਿਆਲ ਦੇ ਵਿੱਚ ਸਭ ਤੋਂ ਵੱਡਾ ਧਾਰਮਿਕ ਸਥਾਨ ਅਗਰ ਗੱਲ ਕਰੀਏ ਤਾਂ ਉਹ ਸ਼ਮਸ਼ਾਨ ਘਾਟ ਹੈ, ਜਿਸ ਨੂੰ ਕਿ ਅਸੀਂ ਸਵਰਗ ਧਾਮ ਦਾ ਨਾਮ ਦਿੱਤਾ ਹੈ। ਸਾਨੂੰ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਹੈ ਔਰ ਸਾਡੀ ਅਪੀਲ ਹੈ ਪੰਜੇ ਕੇ ਉਤਾੜ ਦੇ ਨਿਵਾਸੀਆਂ ਨੂੰ ਔਰ ਨੇੜੇ ਤੇੜੇ ਦੇ ਜਿਹੜੇ ਸੰਗਤਾਂ ਨੂੰ ਕਿ ਤੁਸੀਂ ਇੱਥੇ ਆਓ।
ਸਾਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਇੱਥੇ ਆਓਗੇ, ਤੁਹਾਨੂੰ ਤੁਹਾਡੀ ਆਤਮਾ ਨੂੰ ਪੂਰੀ ਸ਼ਾਂਤੀ ਮਿਲੇਗੀ, ਤੁਹਾਨੂੰ ਸਕੂਨ ਮਿਲੇਗਾ। ਔਰ ਨਾਲ ਦੀ ਨਾਲ ਇੱਕ ਅਪੀਲ ਹੈ ਸਾਡੀ ਪੰਜੇ ਕੇ ਉਤਾੜ ਦੀ ਨਵੀਂ ਬਣੀ ਪੰਚਾਇਤ ਨੂੰ ਵੀ ਕਿ ਮੈਨੂੰ ਜਦ ਦਾ ਮੈਂ ਹੋਸ਼ ਸੰਭਾਲਿਆ ਹੈ, ਮੇਰੇ ਸੰਭਾਲੇ ਦੇ ਵਿੱਚ ਅਪਰੋਕਸੀਮੇਟਲੀ ਅਗਰ ਗੱਲ ਕਰੀਏ ਤਾਂ ਵੀਹ ਤੋਂ ਪੱਚੀ ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ ਕਿ ਸ਼ਮਸ਼ਾਨ ਘਾਟ ਨੂੰ ਪੰਚਾਇਤੀ ਕੋਈ ਸਹਾਇਤਾ ਨਹੀਂ ਮਿਲੀ। ਕਿਸੇ ਤਰ੍ਹਾਂ ਦਾ ਪੰਚਾਇਤੀ ਫੰਡ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਵੀ ਕੰਮ ਨਹੀਂ ਹੋਇਆ। ਇਹ ਸਿਰਫ ਪੰਜੇ ਕੇ ਉਤਾੜ ਦੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ, ਆੜ੍ਹਤੀਆ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ, ਬਿਜ਼ਨਸਮੈਨ ਜਾਂ ਜੋ ਵੀ ਕੋਈ ਤੇਲ ਫੁੱਲ ਕਿਸੇ ਨੇ ਦਿੱਤਾ ਹੈ, ਉਸ ਦੇ ਸਹਿਯੋਗ ਦੇ ਨਾਲ ਹੀ ਇੱਥੇ ਜੋ ਵੀ ਤੁਸੀਂ ਦੇਖੋਗੇ ਅੰਦਰ ਤੁਹਾਨੂੰ ਉਹ ਸਾਰਾ ਕੀਤਾ ਹੋਇਆ ਮਿਲਿਆ। ਨਵੀਂ ਬਣੀ ਪੰਚਾਇਤ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਅਪੀਲ ਕਰਨਾ ਚਾਹਾਂਗਾ ਕਿ ਮਿਹਰਬਾਨੀ ਕਰਕੇ ਇੱਧਰ ਥੋੜ੍ਹਾ ਜਿਹਾ ਧਿਆਨ ਕਰਨ, ਕਿਉਂਕਿ ਇਹ ਸਿੱਖਾਂ ਦਾ ਵੀ ਗੁਰਦੁਆਰਾ ਹੈ, ਹਿੰਦੂਆਂ ਦਾ ਵੀ ਮੰਦਰ ਹੈ, ਹਰੇਕ ਨੇ ਇੱਥੇ ਲਾਸਟ 'ਤੇ ਆਉਣਾ, ਤਾਂ ਇੱਧਰ ਥੋੜ੍ਹਾ ਜਿਹਾ ਧਿਆਨ ਕਰਕੇ ਜੋ ਵੀ ਉਹ ਪੰਚਾਇਤੀ ਤੌਰ 'ਤੇ ਕਰ ਸਕਦੇ ਹੋਣ, ਸਾਨੂੰ ਜ਼ਰੂਰ ਇਸ ਜਗ੍ਹਾ ਦੇ ਵਿੱਚ ਸਹਿਯੋਗ ਦੀ ਲੋੜ ਹੈ। ਔਰ ਤੁਸੀਂ ਦੇਖ ਰਹੇ ਹੋ ਸ਼ਨੀ ਮਹਾਰਾਜ ਜੀ ਦਾ ਮੰਦਰ ਹੈ, ਇੱਥੇ ਹਰ ਸ਼ਨੀਵਾਰ ਹਲਵਾ ਛੋਲੇ ਦਾ ਪ੍ਰਸ਼ਾਦ ਚੜ੍ਹਦਾ ਹੈ। ਸੰਗਤ ਬਹੁਤ ਦੂਰੋਂ ਦੂਰੋਂ ਆ ਕੇ ਆਪਣੀਆਂ ਨਤਮਸਤਕ ਹੁੰਦੀ ਹੈ ਔਰ ਉਹਨਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਹਨ। ਔਰ ਅਸੀਂ ਲਗਭਗ ਹੋ ਸਕੇ ਤਾਂ ਹਰ ਸ਼ਨੀਵਾਰ, ਨਹੀਂ ਤਾਂ ਹਰ ਮਹੀਨੇ ਦੇ ਆਖਰੀ ਸ਼ਨੀਵਾਰ ਅਸੀਂ ਜ਼ਰੂਰ ਇੱਥੇ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਲੰਗਰ, ਸ਼ਾਮ ਦਾ ਲੰਗਰ ਜ਼ਰੂਰ ਚਲਾਇਆ ਜਾਏ। ਪਹਿਲੀ ਗੱਲ ਤਾਂ ਕੋਈ ਨਾ ਕੋਈ ਸੇਵਾਦਾਰ ਆ ਜਾਂਦਾ, ਨਹੀਂ ਤਾਂ ਫਿਰ ਸੁਸਾਇਟੀ ਵੱਲੋਂ ਜ਼ਰੂਰ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਜੀ। Thank you.
ਇਹ ਸਨ ਸੁਭਾਸ਼ ਚੰਦਰ ਜੀ, ਜਿਨ੍ਹਾਂ ਨੇ ਬਹੁਤ ਵਧੀਆ ਵਿਚਾਰ ਦੱਸੇ। ਇੱਕ ਤਾਂ ਇਹਨਾਂ ਨੇ ਅਪੀਲ ਕੀਤੀ ਪਿੰਡ ਦੀ ਪੰਚਾਇਤ ਨੂੰ, ਜਿਵੇਂ ਕਿ ਸਾਡੇ ਨਵੇਂ ਜਿੱਤੇ ਕੁਮਾਰ ਰਮੇਸ਼ ਕੁਮਾਰ ਕੰਬੋਜ ਜੀ ਨੂੰ, ਵੀ ਉਹ ਪੰਚਾਇਤੀ ਸਹਾਇਤਾ ਲੈ ਕੇ ਇੱਥੇ ਆਉਣ, ਜੋ ਤਾਂ ਜੋ ਇਹਦੇ ਵਿੱਚ ਹੋਰ ਇਹ ਭਲਾਈ ਦਾ ਜਾਂ ਹੋਰ ਜਿਹੜੇ ਸਮ ਸੋਸ਼ਲ ਸਰਵਿਸ ਧਾਮ ਸਮੇ ਕਮੇਟੀ ਵੱਲੋਂ ਬਣਾਈ ਗਈ ਇਸ ਧਾਮ ਨੂੰ ਹੋਰ ਵਧੀਆ ਤਰੀਕੇ ਨਾਲ ਚਲਾ ਸਕਣ ਜੀ। ਦੂਸਰਾ ਇਹਨਾਂ ਨੇ ਇੱਕ ਹੋਰ ਬਹੁਤ ਵਧੀਆ ਗੱਲ ਕਹੀ ਵੀ ਤੁਸੀਂ ਇੱਥੇ ਆ ਕੇ ਪਾਰਕ ਦੇ ਟਾਈਪ ਬਣਿਆ ਹੋਇਆ, ਤੁਸੀਂ ਇਹਨੂੰ ਦੇਖੋ, ਇੱਥੇ ਜਿਹੜੇ ਇੱਥੇ ਕੋ ਸੈਰ ਕਰਨ ਲਈ ਆਓ, ਨਾ ਕਿ ਜਿਸ ਤਰ੍ਹਾਂ ਪਹਿਲਾਂ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਇਸ ਨੂੰ ਲੇਡੀਜ਼ ਵੀ ਇੱਥੇ ਆ ਸਕਦੇ ਹਨ। ਇਸ ਨੂੰ ਇਸ ਤਰ੍ਹਾਂ ਬਣਾਇਆ ਵੀ ਲੋਕ ਇੱਥੇ ਆਉਣ, ਘੁੰਮਣ ਫਿਰਨ ਆਉਣ, ਸੈਰ ਕਰਨ ਆਉਣ, ਨਾ ਕਿ ਇੱਥੇ ਜਿਹੜੇ ਹੈ ਸਿਰਫ ਜਦੋਂ ਅਸੀਂ ਇਸ ਧਰਤੀ ਤੋਂ ਚੱਲ ਜਾਂਦੇ ਹਾਂ, ਉਸ ਪਰਮਾਤਮਾ ਵਿੱਚ ਲੀਨ ਹੁੰਦੇ ਹਾਂ, ਉਦੋਂ ਹੀ ਪਹੁੰਚੀਏ, ਦੁਖੀ ਹਿਰਦੇ ਨਾਲ ਪਹੁੰਚੀਏ। ਇਹ ਸਭ ਨੂੰ ਬੁਲਾਉਂਦੇ ਆ, ਇੱਥੇ ਲੰਗਰ ਖਵਾਉਂਦੇ ਆ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਅੱਗੇ ਹੋਰ ਜਾਣਕਾਰੀ ਲਈ ਮਿਲਦੇ ਹਾਂ। ਅੰਦਰ ਤੁਹਾਨੂੰ ਕਿਸ ਤਰ੍ਹਾਂ ਬਣਿਆ ਹੋਇਆ ਵਰ ਸਵਰਗ ਧਾਮ ਸੁਸਾਇਟੀ ਉਹ ਦਿਖਾਉਂਦੇ ਹਾਂ। ਉਸ ਦੇ ਨਾਲ ਹੀ ਤੁਹਾਨੂੰ ਵਿਚਾਰ ਅਤੇ ਇਹਨਾਂ ਦੇ ਆਸ-ਪਾਸ ਮੈਂਬਰਾਂ ਦੇ ਵਿਚਾਰ ਜਾਣ ਕੇ ਸਾਨੂੰ ਬਹੁਤ ਵਧੀਆ ਲੱਗਿਆ। ਇਸ ਤਰ੍ਹਾਂ ਹੀ ਅਗਲੀ ਨਿਊਜ਼ ਨਾਲ ਫਿਰ ਮਿਲਾਂਗੇ। ਸੱਚ ਜੋ ਤੁਸੀਂ ਜਾਣਨਾ ਚਾਹੁੰਦੇ।